ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਸੋਨੀਆ। ਸੋ ਇਸ ਵਕਤ ਅਸੀਂ ਖੜੇ ਹਾਂ Sukhna Lake ਦੇ ਡੈਮ ਦੇ ਉੱਤੇ, ਜਿੱਥੇ ਇੱਕ ਵਾਰ ਫੇਰ ਜੋ ਆ ਫਲੱਡ ਗੇਟ ਖੋਲ ਦਿੱਤੇ ਗਏ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਾਣੀ ਜੋ ਆ ਛੱਡਿਆ ਗਿਆ ਕਿਉਂਕਿ ਲਗਾਤਾਰ ਮੀਂਹ ਜੋ ਆ ਪੈ ਰਿਹਾ, ਪਹਾੜੀ ਇਲਾਕੇ 'ਚ ਮੀਂਹ ਪੈ ਰਿਹਾ, ਜਿੱਥੋਂ ਦਾ ਪਾਣੀ ਛੱਡਿਆ ਗਿਆ। ਤਾਂ ਇਹ ਪਾਣੀ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਤੇਜ਼ੀ ਦੇ ਨਾਲ ਇਹ ਪਾਣੀ ਜੋ ਆ ਰਿਹਾ ਤੇ ਇਹ ਪਾਣੀ ਜੋ ਸਿੱਧਾ ਬਾਪੂ ਧਾਮ ਜਾਵੇਗਾ ਤੇ ਉਸ ਤੋਂ ਬਾਅਦ ਇਹ ਕਿਸ਼ਨ ਕਿਸ਼ਨਗੜ੍ਹ ਤੋਂ ਹੁੰਦਾ ਹੋਇਆ ਬਾਪੂ ਧਾਮ ਇਹ ਪਾਣੀ ਜਾਵੇਗਾ, ਜਿਸ ਤੋਂ ਬਾਅਦ ਇਹ ਪਾਣੀ ਜ਼ੀਰਕਪੁਰ, ਡੇਰਾਬੱਸੀ ਵਾਲੇ ਇਲਾਕਿਆਂ ਦੇ ਵਿੱਚ ਪਹੁੰਚੇਗਾ। ਸੋ ਜੇਕਰ Chandigarh ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਵੇਂ ਕੱਲ੍ਹ ਦੇ ਦਿਨ ਨੂੰ ਵੇਖੀਏ ਤਾਂ ਕੱਲ੍ਹ ਇੱਥੇ ਸੂਰਜ ਨਿਕਲਿਆ ਹੋਇਆ ਸੀ, ਧੁੱਪ ਨਿਕਲੀ ਹੋਈ ਸੀ, ਤਾਂ ਸਭ ਕੁਝ ਠੀਕ ਲੱਗ ਰਿਹਾ ਸੀ। ਪਰ ਜਿਵੇਂ ਹੀ ਅੱਜ ਦਾ ਦਿਨ ਚੜ੍ਹਦਾ ਤਾਂ ਜੋ ਆ ਸਵੇਰ ਸਾਰੀ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਬਹੁਤ ਤੇਜ਼ ਬਾਰਿਸ਼ ਹੋਈ ਆ ਅੱਜ ਦੇ ਦਿਨ ਤੇ ਹੁਣ ਵੀ ਜੋ ਆ ਲਗਾਤਾਰ ਹਲਕਾ ਮੀਂਹ ਜੋ ਆ ਪਈ ਜਾ ਰਿਹਾ। ਤੇ ਇਸੇ ਦੌਰਾਨ ਜੋ ਆ Sukhna Lake ਦੇ ਆਪਾਂ ਡੈਮ ਦੇ ਉੱਤੇ ਖੜੇ ਆ, ਜਿੱਥੋਂ ਦੇ ਫਲੱਡ ਗੇਟ ਖੋਲ ਦਿੱਤੇ ਗਏ ਆ। ਤਾਂ ਦੱਸ ਦਈਏ ਕਿ ਤਿੰਨ ਚਾਰ ਦਿਨ ਪਹਿਲਾਂ ਹੀ ਫਲੱਡ ਗੇਟ ਖੋਲੇ ਗਏ ਸੀ Sukhna Lake ਦੇ, ਜਿਸ ਤੋਂ ਬਾਅਦ ਪਾਣੀ ਕਿਸ਼ਨਗੜ੍ਹ ਜਾਂਦਾ, ਬਹੁਤ ਤੇਜ਼ੀ ਦੇ ਨਾਲ ਜਾਂਦਾ, ਜਿੱਥੇ ਜੋ ਉਥੇ ਹਾਈਵੇ ਹੁੰਦਾ ਉਹਦੀ ਸੜਕ ਦੇ ਉੱਤੇ ਪੂਰਾ ਪਾਣੀ ਆ ਜਾਂਦਾ, ਰੇਲਿੰਗ ਟੁੱਟ ਜਾਂਦੀ ਹੈ, ਜਿਸ ਤੋਂ ਬਾਅਦ ਪਾਣੀ ਬਾਪੂ ਧਾਮ ਜਾਂਦਾ ਤੇ ਉੱਥੇ ਵੀ ਕਾਫੀ ਤੇਜ਼ ਬਹਾਵ ਵੇਖਣ ਨੂੰ ਮਿਲਦਾ ਹੈ। ਤੇ ਹੁਣ ਚੌਥੇ ਦਿਨ ਹੀ ਦੱਸ ਦਈਏ ਕਿ ਇੱਕ ਵਾਰ ਫਿਰ ਜੋ Sukhna Lake ਦੇ ਫਲੱਡ ਗੇਟ ਖੋਲ ਦਿੱਤੇ ਗਏ ਆ, ਤੇਜ਼ੀ ਦੇ ਨਾਲ ਪਾਣੀ ਜੋ ਨਿਕਲ ਰਿਹਾ ਹੈ, ਪਾਣੀ ਸਿੱਧਾ ਜਾਵੇਗਾ ਕਿਸ਼ਨਗੜ੍ਹ, ਬਾਪੂ ਧਾਮ ਤੇ ਉਸ ਤੋਂ ਬਾਅਦ ਜ਼ੀਰਕਪੁਰ, ਡੇਰਾਬੱਸੀ ਵਰਗੇ ਇਲਾਕਿਆਂ ਦੇ ਵਿੱਚ ਇਹ ਪਾਣੀ ਜਾਵੇਗਾ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਉੱਧਰਲੀ ਸਾਈਡ ਤੋਂ ਪਾਣੀ ਜੋ ਆ ਆ ਰਿਹਾ, ਇਹ ਪਹਾੜੀ ਇਲਾਕਾ ਉੱਧਰਲੀ ਸਾਈਡ ਪੈ ਜਾਂਦਾ ਆ, ਹਿਮਾਚਲ ਵਰਗੇ ਏਰੀਆਜ਼ ਉੱਧਰ ਪੈਂਦੇ ਆ, ਜਿੱਥੋਂ ਦੀ ਇਹ ਪਾਣੀ ਲਗਾਤਾਰ ਉੱਧਰ ਮੀਂਹ ਹੋ ਰਿਹਾ, ਮੀਂਹ ਦੇ ਕਰਕੇ ਬਹੁਤ ਸਾਰੀ ਲੈਂਡ ਸਲਾਈਡਿੰਗ ਦੀਆਂ ਵੀਡੀਓਜ਼ ਵੀ ਆਪਾਂ ਦੇਖ ਰਹੇ ਹਾਂ, ਤਾਂ ਉੱਥੋਂ ਦੀ ਇਹ ਪਾਣੀ ਆ ਰਿਹਾ। ਤਾਂ Sukhna Lake ਵਾਲੇ ਫਲੱਡ ਗੇਟਸ ਨੂੰ ਖੋਲ੍ਹਿਆ ਗਿਆ, ਜਿੱਥੋਂ ਦੀ ਪਾਣੀ ਦਾ ਹੁਣ ਤੇਜ਼ ਬਹਾਵ ਤੁਸੀਂ ਵੇਖਿਆ ਹੀ ਹੈ ਵੀ ਤੇਜ਼ ਬਹਾਵ ਆ ਰਿਹਾ ਤੇ ਇਹ ਪਾਣੀ ਜੋ ਆ ਸਿੱਧਾ ਕਿਸ਼ਨਗੜ੍ਹ, ਬਾਪੂ ਧਾਮ ਵਰਗੇ ਇਲਾਕਿਆਂ ਦੇ ਵਿੱਚ ਜਾਵੇਗਾ, ਜਿੱਥੋਂ ਦੇ ਤੁਸੀਂ ਏਰੀਆਜ਼ ਦੀਆਂ ਪਹਿਲੇ ਵੀ ਤਸਵੀਰਾਂ ਵੇਖੀਆਂ ਸੀ, ਤਾਂ ਉੱਥੋਂ ਹੁੰਦਾ ਪਾਣੀ ਜ਼ੀਰਕਪੁਰ ਵਰਗੇ ਏਰੀਆਜ਼ ਦੇ ਵਿੱਚ ਜਾਵੇਗਾ। ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅੱਜ ਸਵੇਰ ਤੋਂ ਹੀ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ। ਹਾਲਾਂਕਿ ਕੱਲ੍ਹ ਦਾ ਦਿਨ ਜੋ ਸੀਗਾ Chandigarh ਮੋਹਾਲੀ ਦੇ ਵਿੱਚ ਠੀਕ ਰਿਹਾ ਸੀ, ਧੁੱਪ ਸੀ ਨਿਕਲੀ ਹੋਈ, ਮੌਸਮ ਸਾਫ਼ ਸੀਗਾ, ਪਰ ਅੱਜ ਸਵੇਰ ਦੇ ਹੁੰਦੇ ਹੀ ਲਗਾਤਾਰ ਮੀਂਹ ਪੈਣਾ ਜੋ ਸ਼ੁਰੂ ਹੋ ਚੁੱਕਿਆ। ਬਰਸਾਤ ਲਗਾਤਾਰ ਤੇਜ਼ ਜੋ ਆ ਪਈ ਜਾ ਰਹੀ ਹੈ ਪੰਜਾਬ, Chandigarh ਦੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਸੋਨੀਆ। ਸੋ ਇਸ ਵਕਤ ਅਸੀਂ ਖੜੇ ਹਾਂ Sukhna Lake ਦੇ ਡੈਮ ਦੇ ਉੱਤੇ, ਜਿੱਥੇ ਇੱਕ ਵਾਰ ਫੇਰ ਜੋ ਆ ਫਲੱਡ ਗੇਟ ਖੋਲ ਦਿੱਤੇ ਗਏ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਾਣੀ ਜੋ ਆ ਛੱਡਿਆ ਗਿਆ ਕਿਉਂਕਿ ਲਗਾਤਾਰ ਮੀਂਹ ਜੋ ਆ ਪੈ ਰਿਹਾ, ਪਹਾੜੀ ਇਲਾਕੇ 'ਚ ਮੀਂਹ ਪੈ ਰਿਹਾ, ਜਿੱਥੋਂ ਦਾ ਪਾਣੀ ਛੱਡਿਆ ਗਿਆ। ਤਾਂ ਇਹ ਪਾਣੀ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਤੇਜ਼ੀ ਦੇ ਨਾਲ ਇਹ ਪਾਣੀ ਜੋ ਆ ਰਿਹਾ ਤੇ ਇਹ ਪਾਣੀ ਜੋ ਸਿੱਧਾ ਬਾਪੂ ਧਾਮ ਜਾਵੇਗਾ ਤੇ ਉਸ ਤੋਂ ਬਾਅਦ ਇਹ ਕਿਸ਼ਨ ਕਿਸ਼ਨਗੜ੍ਹ ਤੋਂ ਹੁੰਦਾ ਹੋਇਆ ਬਾਪੂ ਧਾਮ ਇਹ ਪਾਣੀ ਜਾਵੇਗਾ, ਜਿਸ ਤੋਂ ਬਾਅਦ ਇਹ ਪਾਣੀ ਜ਼ੀਰਕਪੁਰ, ਡੇਰਾਬੱਸੀ ਵਾਲੇ ਇਲਾਕਿਆਂ ਦੇ ਵਿੱਚ ਪਹੁੰਚੇਗਾ। ਸੋ ਜੇਕਰ Chandigarh ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਿਵੇਂ ਕੱਲ੍ਹ ਦੇ ਦਿਨ ਨੂੰ ਵੇਖੀਏ ਤਾਂ ਕੱਲ੍ਹ ਇੱਥੇ ਸੂਰਜ ਨਿਕਲਿਆ ਹੋਇਆ ਸੀ, ਧੁੱਪ ਨਿਕਲੀ ਹੋਈ ਸੀ ਤਾਂ ਸਭ ਕੁਝ ਠੀਕ ਲੱਗ ਰਿਹਾ ਸੀ, ਪਰ ਜਿਵੇਂ ਹੀ ਅੱਜ ਦਾ ਦਿਨ ਚੜ੍ਹਦਾ ਤਾਂ ਜੋ ਆ ਸਵੇਰ ਸਾਰੀ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਬਹੁਤ ਤੇਜ਼ ਬਾਰਿਸ਼ ਹੋਈ ਆ ਅੱਜ ਦੇ ਦਿਨ ਤੇ ਹੁਣ ਵੀ ਜੋ ਆ ਲਗਾਤਾਰ ਹਲਕਾ ਮੀਂਹ ਜੋ ਆ ਪਈ ਜਾ ਰਿਹਾ। ਤੇ ਇਸੇ ਦੌਰਾਨ ਜੋ ਆ Sukhna Lake ਦੇ ਆਪਾਂ ਡੈਮ ਦੇ ਉੱਤੇ ਖੜੇ ਆ, ਜਿੱਥੋਂ ਦੇ Flood Gate ਖੋਲ ਦਿੱਤੇ ਗਏ ਆ। ਤਾਂ ਦੱਸ ਦਈਏ ਕਿ ਤਿੰਨ ਚਾਰ ਦਿਨ ਪਹਿਲਾਂ ਹੀ Flood Gate ਖੋਲੇ ਗਏ ਸੀ Sukhna Lake ਦੇ, ਜਿਸ ਤੋਂ ਬਾਅਦ ਪਾਣੀ ਕਿਸ਼ਨਗੜ੍ਹ ਜਾਂਦਾ, ਬਹੁਤ ਤੇਜ਼ੀ ਦੇ ਨਾਲ ਜਾਂਦਾ, ਜਿੱਥੇ ਜੋ ਉੱਥੇ ਹਾਈਵੇ ਹੁੰਦਾ ਉਹਦੀ ਸੜਕ ਦੇ ਉੱਤੇ ਪੂਰਾ ਪਾਣੀ ਆ ਜਾਂਦਾ, ਰੇਲਿੰਗ ਟੁੱਟ ਜਾਂਦੀ ਹੈ, ਜਿਸ ਤੋਂ ਬਾਅਦ ਪਾਣੀ ਬਾਪੂ ਧਾਮ ਜਾਂਦਾ ਤੇ ਉੱਥੇ ਵੀ ਕਾਫੀ ਤੇਜ਼ ਬਹਾਵ ਵੇਖਣ ਨੂੰ ਮਿਲਦਾ ਹੈ। ਤੇ ਹੁਣ ਚੌਥੇ ਦਿਨ ਹੀ ਦੱਸ ਦਈਏ ਕਿ ਇੱਕ ਵਾਰ ਫਿਰ ਜੋ Sukhna Lake ਦੇ Flood Gate ਖੋਲ ਦਿੱਤੇ ਗਏ ਆ, ਤੇਜ਼ੀ ਦੇ ਨਾਲ ਪਾਣੀ ਜੋ ਨਿਕਲ ਰਿਹਾ ਹੈ, ਪਾਣੀ ਸਿੱਧਾ ਜਾਵੇਗਾ ਕਿਸ਼ਨਗੜ੍ਹ, ਬਾਪੂ ਧਾਮ ਤੇ ਉਸ ਤੋਂ ਬਾਅਦ ਜ਼ੀਰਕਪੁਰ, ਡੇਰਾਬੱਸੀ ਵਰਗੇ ਇਲਾਕਿਆਂ ਦੇ ਵਿੱਚ ਇਹ ਪਾਣੀ ਜਾਵੇਗਾ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਉੱਧਰਲੀ ਸਾਈਡ ਤੋਂ ਪਾਣੀ ਜੋ ਆ ਆ ਰਿਹਾ, ਇਹ ਪਹਾੜੀ ਇਲਾਕਾ ਉੱਧਰਲੀ ਸਾਈਡ ਪੈ ਜਾਂਦਾ ਆ, ਹਿਮਾਚਲ ਵਰਗੇ ਏਰੀਆਜ਼ ਉੱਧਰ ਪੈਂਦੇ ਆ, ਜਿੱਥੋਂ ਦੀ ਇਹ ਪਾਣੀ ਲਗਾਤਾਰ ਉੱਧਰ ਮੀਂਹ ਹੋ ਰਿਹਾ, ਮੀਂਹ ਦੇ ਕਰਕੇ ਬਹੁਤ ਸਾਰੀ ਲੈਂਡ ਸਲਾਈਡਿੰਗ ਦੀਆਂ ਵੀਡੀਓਜ਼ ਵੀ ਆਪਾਂ ਦੇਖ ਰਹੇ ਆ, ਤਾਂ ਉੱਥੋਂ ਦੀ ਇਹ ਪਾਣੀ ਆ ਰਿਹਾ। ਤਾਂ Sukhna Lake ਵਾਲੇ Flood Gates ਨੂੰ ਖੋਲ੍ਹਿਆ ਗਿਆ, ਜਿੱਥੋਂ ਦੀ ਪਾਣੀ ਦਾ ਹੁਣ ਤੇਜ਼ ਬਹਾਵ ਤੁਸੀਂ ਵੇਖਿਆ ਹੀ ਹੈ ਵੀ ਤੇਜ਼ ਬਹਾਵ ਆ ਰਿਹਾ ਤੇ ਇਹ ਪਾਣੀ ਜੋ ਆ ਸਿੱਧਾ ਕਿਸ਼ਨਗੜ੍ਹ, ਬਾਪੂ ਧਾਮ ਵਰਗੇ ਇਲਾਕਿਆਂ ਦੇ ਵਿੱਚ ਜਾਵੇਗਾ, ਜਿੱਥੋਂ ਦੇ ਤੁਸੀਂ ਏਰੀਆਜ਼ ਦੀਆਂ ਪਹਿਲੇ ਵੀ ਤਸਵੀਰਾਂ ਵੇਖੀਆਂ ਸੀ, ਤਾਂ ਉੱਥੋਂ ਹੁੰਦਾ ਪਾਣੀ ਜ਼ੀਰਕਪੁਰ ਵਰਗੇ ਏਰੀਆਜ਼ ਦੇ ਵਿੱਚ ਜਾਵੇਗਾ। ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅੱਜ ਸਵੇਰ ਤੋਂ ਹੀ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ। ਹਾਲਾਂਕਿ ਕੱਲ੍ਹ ਦਾ ਦਿਨ ਜੋ ਸੀਗਾ Chandigarh ਮੋਹਾਲੀ ਦੇ ਵਿੱਚ ਠੀਕ ਰਿਹਾ ਸੀ, ਧੁੱਪ ਸੀ ਨਿਕਲੀ ਹੋਈ, ਮੌਸਮ ਸਾਫ਼ ਸੀਗਾ, ਪਰ ਅੱਜ ਸਵੇਰ ਦੇ ਹੁੰਦੇ ਹੀ ਲਗਾਤਾਰ ਮੀਂਹ ਪੈਣਾ ਜੋ ਸ਼ੁਰੂ ਹੋ ਚੁੱਕਿਆ। ਬਰਸਾਤ ਲਗਾਤਾਰ ਤੇਜ਼ ਜੋ ਆ ਪਈ ਜਾ ਰਹੀ ਹੈ ਪੰਜਾਬ, Chandigarh ਦੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ।